ਨਾਲ ਕੀ ਹੈ, ਇਹ ਚੱਪੂ ਜੇ ਹੁਣ ਥੱਲੇ ਪਾਏ ਆ ਤਾਂ 4-5 ਉਂਗਲਾਂ ਇਹ ਟਰੈਕਟਰ ਦੇ ਨੇੜੇ ਹੋ ਗਿਆ। ਇੱਥੇ ਕੰਪਨੀ ਨੂੰ ਫਿੱਟ ਆਉਂਦੇ ਆ ਚੱਪੂ ਜੇ ਹਨਾ, ਆਹ ਬਰਾਕਟਾਂ ਜਿਹੀਆਂ, ਉੱਥੇ ਆਹ ਵੇਟਾਂ ਤੇ ਬੀਜਦਾ ਨੀਗਾ, ਉੱਥੇ ਮੂਹਰੇ ਗੱਟਾ ਰੱਖਣਾ ਪੈਂਦਾ, ਇੰਨਾ ਕੁ ਫਰਕ ਪਿਆ। ਤੇ ਐਵੇਂ ਨਜਾਇਜ਼ ਓਕੜੂ ਕਰੀ ਜਾਂਦੇ ਆ, ਨਾਲੇ ਤਾਂ ਟਰੈਕਟਰ ਤੇ ਲੋਡ ਜ਼ਿਆਦਾ ਪੈਂਦਾ, ਨਾਲੇ ਦੂਜੇ ਨੰਬਰ ਤੇ ਕਰਾਸ ਆ ਜਿਹੜਾ ਉਹ ਐਂ ਝੁਕੀ ਜਾਂਦਾ ਮੂਹਰੋਂ ਸ਼ਾਫਟ। ਕਈ ਵੀਰ ਅੱਜ ਕੱਲ੍ਹ ਦੇ ਨਵੇਂ ਮੁੰਡੇ ਜਿਹੜੇ ਇਹ ਨਿੱਕੇ ਟਰੈਕਟਰਾਂ ਨੂੰ ਟਰੈਕਟਰ ਹੀ ਨਹੀਂ ਸਮਝਦੇ ਗੇ, ਪਰ ਇਹ ਟਰੈਕਟਰ 40-40 ਕਿੱਲਿਆਂ ਦੀ ਵਾਹੀ ਕਰਦੇ ਰਹੇ ਆ ਹੁਣ ਤੱਕ। ਮੇਰੇ ਆਪ ਇਹਦਾ ਇਹ ਨਜ਼ਾਰਾ, ਭਾਵੇਂ ਸੜਕ 'ਚ ਬਹਾ ਦਿਓ ਸਾਲੇ ਨੂੰ, ਰੋਟਾਵੇਟਰ ਹੁੰਦਾ ਉਹਨੇ ਬੁੜਕ ਹੀ ਜਾਣਾ ਸੀ। ਜਿਹੜਾ ਸਵਾਦ ਵਾਹ ਕੇ ਬੀਜਣ ਦਾ ਨਾ, ਮੰਨ ਲਓ ਇਹ ਤਾਂ ਹਜੇ ਵੀ ਆਪਾਂ ਚੱਲ Super seedar ਜਿਹਾ ਆ ਗਿਆ, ਪਰ ਹੁਣ ਐ ਸੁਹਾਗਾ ਮਾਰ ਕੇ ਹੁਣ ਲਾਉਣੀ ਹੁੰਦੀ ਦੂਹਰੀ ਤਵੀ, ਫੇਰ ਤਵੀ ਤੋਂ ਬਾਅਦ ਇੱਕ ਵਾਰੀ ਫੇਰ ਵੱਜਦਾ ਸੁਹਾਗਾ ਨਾਲ ਨਾਲ DI ਹੋਏ ਸੁਹਾਗੇ ਵਾਲਾ, ਫੇਰ ਵੱਜਦੇ ਹਲ ਟਕਾ ਕੇ ਚੰਗੇ ਮੱਥੇ ਮੁੱਥੇ ਲਾ ਕੇ ਤੇ ਫੇਰ ਦੂਹਰਾ ਸੁਹਾਗਾ ਮਾਰ ਕੇ ਬੀਜਦੇ। ਮੈਂ ਨਾ ਵਾਹਣ ਬਣਦਾ ਕੋਈ ਸ਼ੱਕਰ ਵਰਗਾ ਵਾਹਣ ਬਣਨੇ ਜਿਵੇਂ ਇਹਦੀ ਗੱਲ ਪੂਰੀ ਵਧੀਆ ਗੱਲ ਆ। ਚੱਲ ਅੱਜ Super seedar ਵੀ ਆਪਣਾ ਤੇਲ ਘੱਟ ਲਊਗਾ, ਕਿਉਂਕਿ ਦੂਜੇ ਲੋਹ ਦੇ ਵਿੱਚ ਬੀਜਾਂਗੇ ਤਾਂ ਹੀ ਸੁਹਾਗਾ ਜਿਹਾ ਮਾਰਿਆ। ਤੇ ਤਵੀਆਂ ਇੱਕ ਵਾਰੀ ਮਾਰ ਰਹੇ ਆ, ਚਲੋ ਟਾਈਮ ਦੀ ਘਾਟ ਕਰਕੇ, ਨਹੀਂ ਤਾਂ ਹਲ ਹੁਲ ਵੀ ਮਾਰ ਸਕਦੇ ਸੀ। ਤੇ ਬਾਕੀ ਗੱਠਾਂ ਵਾਲੇ ਵਿੱਚ ਤਾਂ ਫਿਰ ਹਲ ਚੱਲਣੇ ਨਹੀਂ ਗੇ, ਮਾੜੀ ਮੋਟ ਪਰਾਲੀ ਆ, ਤੇ ਕਿਉਂਕਿ ਆਪਾਂ ਹੈਰੋ ਮਾਰ ਕੇ ਸਾਫ਼ ਨਹੀਂ ਕੀਤਾ ਵਾਹਣ। ਤੇ ਹੁਣ ਆਹ ਆਪਣਾ ਬਾਸਪਤੀ ਵਾਲਾ ਬੀਜਾਂਗੇ, ਕੱਲ੍ਹ ਨੂੰ ਹੈਗਾ ਭੋਗ, ਤੇ ਆਹ ਵੀਡੀਓ ਹੋ ਸਕਦਾ ਅਗਲੇ ਦਿਨ ਨਾ ਅਟੈਚ ਹੋਵੇ, ਅਗਲੇ ਦਿਨ ਨਾ ਅਟੈਚ ਹੋਵੇ। ਤੇ ਫੁੱਲ ਖੋਲ੍ਹ ਕੇ ਤਾਂ ਲਾਈਆਂ ਸੀ, ਪਾੜਾ ਪੂੜਾ ਨਹੀਂ ਰਹਿੰਦਾ, ਚੱਲ ਵਾਹਵਾ ਮੰਨ ਲਓ ਥੱਲੇ ਤਾਈਂ ਪੱਟਦੀਆਂ ਹੁੰਦੀਆਂ, ਡੂੰਘੀਆਂ ਜਾ ਵੜਦੀਆਂ। ਤੇ ਜੇ ਤਾਂ ਆਪਾਂ ਤਵੀਆਂ ਨਾਲ ਵਾਹਣ ਬਣਾਉਣਾ ਹੁੰਦਾ ਫੇਰ ਆਪਾਂ ਘੱਟ ਖੋਲ੍ਹ ਕੇ ਵੀ ਲਾ ਸਕਦੇ। ਤਵੀਆਂ ਹੈਗੀਆਂ ਹੌਲੀਆਂ, ਤਾਂ ਕਰਕੇ ਫਿਰ ਪੂਰੀਆਂ ਹੀ ਲਾਈਆਂ ਤਵੀਆਂ ਫੁੱਲ ਹੀ। ਕਈ ਵੀਰ ਅੱਜ ਕੱਲ੍ਹ ਦੇ ਨਵੇਂ ਮੁੰਡੇ ਜਿਹੜੇ ਇਹ ਨਿੱਕੇ ਟਰੈਕਟਰਾਂ ਨੂੰ ਟਰੈਕਟਰ ਹੀ ਨਹੀਂ ਸਮਝਦੇ ਗੇ, ਪਰ ਇਹ ਟਰੈਕਟਰ 40-40 ਕਿੱਲਿਆਂ ਦੀ ਵਾਹੀ ਕਰਦੇ ਰਹੇ ਆ ਹੁਣ ਤੱਕ। ਮੇਰੇ ਆਪ ਦੇ ਦੇਖਣ ਦੇ ਵਿੱਚ ਹੀ ਆਪਣੇ ਗੁਆਂਢੀ 40-40 ਕਿੱਲੇ ਇਹਦੇ ਨਾਲ ਵਾਹੁੰਦੇ ਬੀਜਦੇ ਹੁੰਦੇ ਸੀ 275 ਨਾਲ। ਤੇ ਚਲੋ ਯੁੱਗ ਬਦਲਿਆ, ਸੰਦ ਵੱਡੇ ਆ ਗਏ, ਤੇ ਮੰਨਿਆ ਵੀ ਟਰੈਕਟਰ ਨਿੱਕੇ ਹੋ ਗਏ ਇਹ, ਪਰ ਹੁਣ ਤੁਸੀਂ ਆਹ ਵਾਹਣ 'ਚ ਵਾਹੀ ਦੇ ਵਿੱਚ ਕਮੀ ਦੱਸੋ ਇਹਦੇ ਕੀ ਆ। ਅੱਜ ਤਾਈਂ ਇਹਦੇ ਨਾਲ ਹੀ ਵਾਹਣ ਬਣਾਉਂਦੇ ਸੀ, ਐਂ ਵਾਹਣ ਪੱਟ ਪੱਟ ਸੁੱਟਿਆ ਤਵੀਆਂ ਨਾਲ। ਤੇ 16 ਤਵੀਆਂ ਤਾਈਂ ਇਹ ਵਧੀਆ ਝਾਲ ਝੱਲਦੇ ਆ, 16 ਤੋਂ ਉੱਤੇ ਨਹੀਂ ਝਾਲ ਝੱਲਦੇ, 16 ਤੱਕ ਤਾਂ ਬਹੁਤ ਸੋਹਣੇ ਚੱਲਦੇ ਆ ਇਹ।
ਐ ਵੱਡੇ ਨਾਲੋਂ ਐ ਦੋ ਤਿੰਨ ਲੈ ਕੇ ਛੱਡੇ ਹੋਣ ਤੇ ਡਰਾਈਵਰ ਵੀ ਭਾਵੇਂ ਉੱਤੇ ਚੋਟੀ ਦਾ ਹੋਵੇ, ਕੋਈ ਚੱਕਰ ਹੀ ਨਹੀਂ ਆ। ਆਹ ਸੁਹਾਗੇ ਸੁਹਾਗੇ ਮਾਰਨ ਨੂੰ ਆਵੇ ਲੈ। ਐ ਖਾਲੇ ਐ ਪਾਏ ਆ ਜਿਵੇਂ ਵੱਡੇ ਟਰੈਕਟਰ ਨੇ ਵਾਹਿਆ ਹੁੰਦਾ, ਫੁੱਲ ਖੁੱਲੀਆਂ ਹੀ ਤਵੀਆਂ ਤੇ ਸਲੈਪ ਮਾਰਦੇ ਤੁਰੇ ਜਾਂਦੇ। ਪੂਰਾ ਨਜ਼ਾਰੇ ਨਾਲ ਵਾਹਿਆ ਆਪਾਂ। ਚੱਕ ਲਿਆ ਹਥਿਆਰ ਬਾਈ। ਤੇ 327 ਦਾ ਬੀਜ ਕੱਢ ਕੇ ਹੁਣ 826 ਬੀਜਾਂਗੇ, ਬਾਕੀ ਫਿਰ ਗਾਂਹ ਦੀਆਂ ਬੀਜੀ ਜਾਵਾਂਗੇ। ਧੋਤਾ ਸੀ ਟਰੈਕਟਰ ਤੇ ਮੈਂ ਕਿਹਾ ਚਲੋ ਹੁਣ ਸੁੱਕੀ ਸੁੱਕੀ ਮਿੱਟੀ ਨਾਲ ਨਾਲ ਲਾਈ ਜਾਈਏ। ਧੋਣਾ ਤਾਂ ਪਿਆ ਸੀ, ਇੱਕ ਤਾਂ ਚਲੋ ਐਂ ਜੇ ਸੀ ਵੀ ਬਾਹਲੇ ਟਾਈਮ ਦਾ ਲਿਬੜਿਆ ਸੀ, ਇੱਕ ਮੀਂਹ ਵਾਲੇ ਦਿਨ ਦੋ ਤਿੰਨ ਟਰਾਲੇ ਕੱਢਣ ਉੱਠ ਗਿਆ, ਤਾਂ ਕਰਕੇ ਉਹ ਮੁੰਡੇ ਭਜਾਈ ਗਏ ਤੇ ਸਾਰਾ ਐਂ ਭਰ ਗਿਆ ਤਾਂ ਦੇ। ਤੇ ਬਾਕੀ ਚੱਲਦੇ ਆ ਬੀਜਣ। ਤੇਲ ਲਿਆਂਦਾ ਪਿਆ, ਤੇਲ ਤੂਲ ਲਾ ਕੇ ਬੀਜ ਬੂ ਲਾਦੇ, ਸੁਹਾਗਾ ਮਾਰਿਆ ਜਾਂਦਾ। ਬਾਈ ਚਰਨਜੀਤ ਸੱਕਾਂ ਵਾਲੀ ਨੀ ਸਰਪੰਚ, ਉਹਨੇ ਇੱਕ ਗੱਲ ਬੜੀ ਚੰਗੀ ਕਹੀ ਸੀ, ਕਹਿੰਦਾ ਕੁਝ ਕੰਮ ਤੁਹਾਨੂੰ ਅਣਖ ਲਈ ਕਰਨੇ ਪੈਂਦੇ। ਉਹ ਗੱਲ ਹੈ ਵੀ ਬਹੁਤ ਚੀਜ਼ਾਂ ਬਿਨਾਂ ਐ ਸਰਦਾ ਵੀ ਹੁੰਦਾ, ਪਰ ਆਖੀਦਾ ਨਹੀਂ ਯਾਰ ਵੀ ਇਹ ਚੀਜ਼ਾਂ ਰੱਖਣੀਆਂ ਪੈਣਗੀਆਂ। ਘਰਦਿਆਂ ਨੇ ਬੜਾ ਕੁਛ ਦੇਖਿਆ, ਬੜਿਆ ਟਾਈਮ ਮਾੜਾ ਵੇਖਿਆ, ਹੁਣ ਐਂ ਹੁੰਦਾ ਵੀ ਜਿੰਨਾ ਲੋਹਾ ਇਕੱਠਾ ਕਰਨਾ ਨਾ, ਲੋਹਾ ਹੀ ਇਕੱਠਾ ਕਰਨਾ, ਵੀ ਇਹਨਾਂ ਚਿੱਤ 'ਚ ਐਂ ਨਾ ਰਹਿ ਜੇ ਵੀ ਯਾਰ ਸਾਨੂੰ ਆਹ ਨਹੀਂ ਚੀਜ਼ ਜੁੜੀ ਤੇ ਆਹ ਨਹੀਂ। ਕਿਸੇ ਟਾਈਮ ਆਹ ਗੱਡੀ ਦਾ ਵੀ ਮਿਹਣਾ ਵੱਜਿਆ ਜੀ ਬਈ ਇਹ ਨਹੀਂ ਜੁੜਨੀ। ਹਾਂ,
ਆਹ ਟਾਈਮ ਆਣਾ ਕਿ ਟਰੈਕਟਰ ਲਿਆਇਓ, ਫਸ ਗਈ ਰੈਂਪ ਤੇ।
ਉਹੀ ਤਾਂ ਗੱਲ ਆ। ਤੇ ਆਪਣੀਆਂ ਗੱਠਾਂ ਫੇਰ ਨਹੀਂ ਚੱਕਣੀਆਂ ਇਹਨਾਂ ਨੇ। ਇੱਕ ਉਧਰ ਖਬੋਈ ਬੈਠੇ ਆ, ਇੱਕ ਇੱਧਰ ਖਬੋਈ ਬੈਠੇ ਆ, ਇੱਕ ਉਹ ਟੇਢਾ ਕਰਿਆ ਪਿਆ, ਇੱਕ ਉਹ ਕਰਿਆ ਪਿਆ। ਟਰਾਲਿਆਂ ਦੇ ਕਾਸਤ ਹੀ ਆ ਵਿਚਾਰਿਆਂ ਦਾ। ਇਹਦਾ ਬਈ ਵੀਡੀਓ ਬਣਾਵਾਂਗੇ। ਉਧਰ ਉਹ ਖਬੋਈ ਬੈਠੇ ਆ। ਡਰਾਈਵਰ ਕਿਹੜਾ ਸੀ ਚੋਟੀ ਦਾ? ਓ ਓ ਓ ਓ ਓ, ਬਸ। ਹੌਲੀ ਪੁੱਤ, ਹੌਲੀ ਹੌਲੀ।
ਚੌੜ ਕਰਕੇ ਚੌੜ।
ਗਿਆਨੀ ਜੀ ਨੂੰ ਵੀ ਆਨਲਾਈਨ ਲਾਂਭਾ ਹੀ ਦੇਣਾ ਆਪਾਂ, ਆਨਲਾਈਨ ਲਾਂਭਾ ਹੀ ਦਿੰਨੇ ਆਪਾਂ ਵੀਡੀਓ ਵਿੱਚ ਹੀ ਵੀ ਆਹ ਵੇਖ ਲਾ ਗਿਆਨੀ ਦੀ ਸਿਆਣਪ। ਸਾਡੇ ਯਾਰ ਦੀ ਟਰੈਕਟਰ ਲੈਣ ਆਇਆ, ਗੱਟੇ ਲਾਹ ਕੇ ਗਿਆ। ਵੇਖ ਲਓ, ਗੱਟੇ ਲਾਹ ਕੇ, ਗੱਟੇ ਪਾੜ ਕੇ ਸੱਟ ਗਿਆ। ਬੰਦੇ ਦਾ ਸਾਡੇ ਦਾ ਦਿਲ ਥੋੜਾ ਪਈ ਜਾਂਦਾ। ਕੋਈ ਨਹੀਂ, ਕੋਈ ਨਹੀਂ, ਚੱਲ ਹੋਤੀ ਰਹਤੀ ਹੈਂ ਇਤਨੀ ਬਾਤੇਂ। ਖਿੱਚ ਦੇ ਮੇਰਾ ਵੀਰ ਕੰਮ। ਆਹ ਗਿੱਲ ਜਮਾਂ ਸਹੀ ਆ ਅੱਜ ਵਾਲੀ। ਅੱਜ ਇਹਨੂੰ ਤੇਜ਼ ਤੋਰਾਂਗੇ, ਮਿੰਟੋ ਮਿੰਟ ਹੀ ਬੀਜ ਕੇ ਲੰਘ ਜਾਂਗੇ ਆਪਾਂ। ਅੱਜ ਦੂਜੇ ਲੋਟ ਬੀਜਾਂਗੇ। 100 ਦਾਣਾ ਨਹੀਂ ਉਗਰਨਾ ਗਾ।
ਅਜੇ ਵੀ ਮੈਂ ਮੰਨਦਾ ਨਹੀਂ ਗਾ।
ਨਹੀਂ ਡੈਡੀ, ਪਰ ਬਹੁਤ ਭੈੜੀ ਹੋਈ ਸੀ। ਆਹ ਗੱਲ ਸਹੀ ਆ, ਐਂ ਤਾਂ ਵਾਹਣ ਦਿਸੇ ਲੈ।
ਇਹ ਲੱਡੂ ਯਾਰ ਹਜੇ ਤਾਈਂ ਵੱਟੀ ਦਾ ਲੈ।
ਇਹ ਤਾਂ ਲਾਹੌਰ।
ਵੇਖੇ ਨਾ।
ਵੱਟੀ ਦਾ।
ਉਹਦੇ ਭੈਣ ਚੋ ਅੱਡੂ ਕਿੱਲੋ ਦਾ ਨਹੀਂ ਵੱਟਿਆ ਗਿਆ।
ਉਹ ਖੱਸੜ ਜਿਹਾ ਹੋਇਆ ਪਈ ਮਾਣ। ਆਹ ਗੱਲ ਸਹੀ ਆ।
ਆ ਕਿੰਨੀ ਕੁ ਮਿੱਟੀ ਚੱਕੀ ਮੈਂ।
ਇੱਕ ਨੰਬਰ ਜਮਾਂ। ਅੱਜ ਆਉਂਦਾ ਸਵਾਦ ਬੀਜਣ ਦਾ। ਇੱਕ ਵਾਰੀ ਤਾਂ ਉਂਗਾ ਫੁੱਲ ਖੋਲ ਕੇ ਉੱਤੇ ਸੁਹਾਗਾ ਮਾਰ ਕੇ ਤੇ ਬਸ ਬੀਜੀ ਜਾਂਦੇ ਆ। ਮਿੱਟੀ ਜੀ ਹਿੱਲ ਗਈ ਇਹਨੇ ਨਾਲ। ਡੀਜ਼ਲ ਖਰਚਾ ਵੀ ਘੱਟ ਪਵੇ ਤੇ ਵਾਹਣ ਵੀ ਵਹਿ ਜੇ ਗਿਆ। ਜਿਹੜੇ ਵਾਹਣ ਚ ਹੁਣ ਗਿੱਲ ਹੈ ਨਹੀਂ, ਉੱਥੇ ਮਜਬੂਰਨ ਅਸੀਂ ਜ਼ੀਰੋ ਚਲਾਵਾਂਗੇ। ਤੇ ਹੋ ਸਕਦਾ ਵੀ ਉਹਨੂੰ ਵਾਹ ਵਾਹ ਕੇ ਸੁਹਾਗੇ ਮਾਰ ਮਾਰ, ਜੇ ਵਾਹ ਵਾਹ ਕੇ ਸੁਹਾਗੇ ਮਾਰ ਮਾਰ ਬੀਜਾਂਗੇ, ਫਿਰ ਥੋੜਾ ਜਿਹਾ ਇੰਨਾ ਵੀ 2 ਦਿਨ ਲੱਗ ਜਾਣਗੇ, ਕਿਉਂਕਿ ਜਗ੍ਹਾ ਇੱਥੇ ਹੀ ਪਈ ਹੈ। 9 ਕਿੱਲੇ ਤੇ 5 ਉੱਥੇ, 14 ਕਿੱਲੇ ਜਗ੍ਹਾ ਪਈ ਹੈ। ਤੇ ਕੱਲ ਦਾ ਦਿਨ ਆਪਣਾ ਮੰਨ ਲਾ ਭੋਗ ਕਰਕੇ ਉਹ ਮਿਸ ਆ, ਤੇ ਪਰਸੋਂ ਤੋਂ ਲੱਗਾਂਗੇ। ਪਰਸੋਂ ਨੂੰ ਸ਼ਾਮ ਨੂੰ ਅੱਗ ਲਾਉਣੀ ਪਊਗੀ। ਪਰਸੋਂ ਸ਼ਾਮ ਨੂੰ ਲਾਈ ਤਾਂ ਚੌਥੇ ਦਾ ਦਿਨ ਤੇ ਪੰਜਵੇਂ ਦਾ, ਜਾਣੀ 17, 18, 18 ਤਰੀਕ ਹੋ ਜੂਗੀ। ਜਿਹੜੀ ਤਾਂ ਵੀ 8-10 ਤਰੀਕ ਤਾਈਂ ਬੀਜੀ ਜਾਂਦੀ ਹੈ, ਉਹ ਤਾਂ ਵਾਕਈ ਮਰਖਾਈ ਸਾਹਿਬ ਵਾਂਗੂ ਗੋਲਡਨ ਪੀਰੀਅਡ ਆ, ਪੂਰੀ ਵਧੀਆ ਆਪਣੇ ਵੀ ਹੋਈ ਆ। ਜਿਹੜੀ ਉਦੂੰ ਮਗਰ ਲੰਘਦੀ ਆ, ਉਹਦੇ 'ਚ ਹੀ ਕਾਲੇ ਦਾਣੇ ਸੀ ਤੇ ਉਹਦੇ 'ਚ ਹੀ ਸਾਰਾ ਕੁਛ ਸੀ। ਹੁਣ ਬਾਕੀ ਆ ਵੀ ਤੁਹਾਨੂੰ ਕਲੀਅਰ ਕਰ ਦਾਂਗੇ। ਉਹ ਮੁੰਡੇ ਨੇ ਲਿਹਾਜੀ ਨੇ ਦੂਜਾ ਟਰੈਕਟਰ ਲਿਜਾਣਾ ਸੀ, ਤੂੜੀ ਵਾਲਾ ਕੁੱਪ ਬਾਹਰ ਕੱਢਣਾ ਸੀ ਉਹਨਾਂ ਨੇ ਗਲੀ ਗੁਲੀ, ਤੇ ਉਹ ਇੱਥੇ ਗੱਟੇ ਤਾਂ ਲਾਹ ਗਿਆ ਤੇ ਵੀ ਜਿਹੜੀ ਦਵਾਈ ਆ ਉਹ ਘਰੇ ਰਹਿ ਗਈ। ਸਾਡੇ ਕੋਲੇ ਮੋਟਰਸਾਈਕਲ ਵੀ ਨਹੀਂ ਸੀ। ਆਹ ਫਿਰ ਨਵਾਂ ਵੀ ਕਿਸੇ ਦਵਾਈ ਦੀ ਨਹੀਂ, 3.5 ਕਿੱਲੇ ਜਗ੍ਹਾ ਅਸੀਂ ਬਿਨਾਂ ਦਵਾਈ ਦੂਈ ਦੇ ਬੀਜਾਂਗੇ ਅੱਜ। ਇਹਦਾ ਵੀ ਪਤਾ ਲੱਗ ਜਾਊਗਾ ਵੀ ਕੋਈ ਦਵਾਈਆਂ ਕਰਦੀਆਂ ਕੁਛ ਕਿ ਨਹੀਂ।
ਬਾਕੀ ਸਾਰੇ ਭਾਂਤ ਭਾਂਤ ਦੀਆਂ ਦਵਾਈਆਂ ਲਾਈਆਂ ਲੋਕਾਂ ਨੇ, ਆਪਣੇ ਮਿੱਤਰਾਂ ਨੇ, ਤੇ ਉਹਨਾਂ 'ਚ ਕਲੀਅਰ ਹੋ ਜਾਣਾ ਸਜੈਂਟ ਵਾਲੀ 'ਚ ਵੀ। ਤੇ ਦੂਜੀ ਵੀ ਜਿਹੜੀ ਇੱਕ ਬਾਈ ਪ੍ਰਗਟ ਵੀ ਦੱਸੀ ਜਾਂਦਾ ਜੀ ਬਈ ਉਹ ਕਾਲੇ ਬੰਟ ਨੂੰ ਥੋੜਾ ਘਣਾ ਰੋਕਦੀ। ਦਾਣੇ ਦਾ ਫਿਰ ਨਹੀਂ, ਉਹ ਆਪਣਾ ਝਾਰ ਇੱਕ ਹੀ ਲਗਾਈ ਸੀ ਵੰਗੇ ਵਾਲੀ ਕਿ ਦੋ?
ਦਾਣੇ ਵੱਡੇ ਹੀ ਬਹੁਤ ਸੀ।
ਦੋ।
ਅੱਛਾ, ਦੋ ਹੀ ਦੂਜੂ ਨੂੰ ਗਈ ਤੇ ਦੋ ਹੀ ਦਾਣੇ ਵਾਲੀਆਂ ਹੋਈਆਂ।
ਦੋ ਹੀ ਦਾਣੇ ਨਹੀਂ ਹੋਣਗੇ।
ਉਹ ਵੈੱਡ ਵਾਲੇ ਲਗਾਏ ਨੇ ਤੇ ਬਿਨਾਂ ਵੈੱਡ ਤੋਂ ਹੋਗਾ ਨਾ। ਉਹ 80 ਗੱਟੇ ਮੰਨਦੇ ਸੀ, 70 80 ਗੱਟੇ ਇੰਨੇ ਹੋ ਹੀ ਜਾਣੇ।
ਉਹ ਐਂ ਗੱਟਾ ਮਾੜਾ।
ਬਸ ਬਸ।
ਆ ਲੈ।
NFL ਦਾ ਇਹ। ਹਾਂ ਠੀਕ ਆ ਬੀਜ, ਚੱਲ ਕੋਈ ਨਹੀਂ। ਹੁਣ ਆਪਾਂ ਯਾਦ ਰੱਖਣਾ ਜਦੋਂ ਬੀਜ ਰੱਖਿਆ ਗਾਂਹ ਨੂੰ, ਆ 26 ਦਾ ਆਹ ਵਾਂ ਚ ਰੱਖਣਾ, ਨਵਾਂ ਬੀਜ ਆ, ਤੇ ਉਹ ਚ ਸਾਰਾ ਘਰ ਦਾ ਪਾਵਾਂਗੇ। ਉਦੋਂ ਬਾਅਦ ਜਦੋਂ ਇੱਥੋਂ ਮਸ਼ੀਨ ਤੋਂ ਵਢਾਉਣ ਲੱਗੇ ਹੋਵਾਂਗੇ ਤਾਂ ਰਾਜਸਥਾਨ ਉਦੋਂ ਰੱਬ ਰੱਖੇ ਸੁੱਖ, ਤੇ ਰਾਜਸਥਾਨ ਨੂੰ ਮਸ਼ੀਨ ਛੱਡ ਕੇ ਆਵਾਂਗੇ ਐਤਕੀ ਕਣਕ ਵਢਾਉਣ। ਪਿਛਲੀ ਵਾਰੀ ਆਏ ਨਹੀਂ। ਇੱਥੋਂ ਟਰਾਲੀ ਭਰਾ ਕੇ ਨਾਲੇ ਤਾਂ ਘਰ ਵਾਸਤੇ ਕਣਕ ਤੇ ਨਾਲੇ ਬੀਜ ਜੋਗੀ ਇੱਥੋਂ ਰੱਖਣੀ ਹੈ, ਤੇ ਅੱਧੀ ਉਧਰੋਂ ਰੱਖਣੀ ਨਿੰਮੀ ਵਾਲੇ ਚੋਂ। ਉਹ 327 ਦਾ ਨਵਾਂ ਬੀਜ ਹੈ ਜਮਾਂ ਟੋਟਲ। ਤੇ ਇਹਦੀ ਮੈਂ ਸੈਟਿੰਗ ਅੱਜ ਕਰ ਦੇਣੀ ਆ ਆਪਾਂ ਬਸ ਸਾਰੀ। ਕਿੱਲਾ ਮੱਥਾ ਇਧਰੋਂ ਆ ਗਏ ਆ ਵੀਰ ਦੇ, ਥੋੜਾ ਜਿਹਾ ਇਹਨੇ ਵੱਧ ਪਾਇਆ, ਜਾਣੀ ਇੱਕ ਗੇੜਾ ਘਟ ਗਿਆ। 4 ਕਿਲੋ ਬੀਜ 44 45 ਕਿਲੋ ਪਾ ਰਿਹਾ, ਤੇ ਆਹ ਡਾਈ ਹੈ ਜਿਹੜੀ ਇਹ ਸਹੀ ਪਾ ਰਿਹਾ ਤਕਰੀਬਨ, ਇਹ ਤਾਂ 3 ਤੇ ਜਾ ਕੇ ਪਾ ਰਿਹਾ। ਇਹਨੂੰ ਹੁਣ ਆਪਾਂ ਇੱਥੇ 5 ਤੇ ਕਰ ਦਾਂਗੇ, ਇੱਥੋਂ ਪੈਮਾਨਾ ਇਹਦਾ ਸੈੱਟ ਕਰ ਦੇਣਾ ਅੱਜ। ਇੱਕ ਇਹਦਾ ਨਾ Super seedar ਦੀ ਹੋਰ ਸੈਟਿੰਗ ਕਰਨ ਵਾਲੀ ਥੋੜੀ ਜਿਹੀ ਆਪਣੇ ਦੀ। ਇਹ ਬੀ ਥੋੜਾ ਡੂੰਘਾ ਘਲਦਾ ਤੇ ਉਹਦੇ ਕਰਕੇ ਆਪਾਂ ਨੂੰ ਜਿਹੜੇ ਇਹਦੇ ਆ ਰੂਲੇ ਆ ਇਹ ਉਤਲੇ ਸੱਲਾਂ 'ਚ ਪਾਵਾਂਗੇ। ਹੁਣ ਇਹਨੂੰ ਆਵੇ ਮੂਹਰੋਂ ਓਕੜੂ ਕਰੀ ਜਾਂਦੇ ਆ ਵੀ ਮਗਰੋਂ ਘੱਟ ਲੱਗੇ, ਤੇ ਐਵੇਂ ਨਜਾਇਜ਼ ਓਕੜੂ ਕਰੀ ਜਾਂਦੇ ਆ, ਨਾਲੇ ਤਾਂ ਟਰੈਕਟਰ ਤੇ ਲੋਡ ਜ਼ਿਆਦਾ ਪੈਂਦਾ, ਨਾਲੇ ਦੂਜੇ ਨੰਬਰ ਤੇ ਕਰਾਸ ਆ ਜਿਹੜਾ ਉਹ ਐਂ ਝੁਕੀ ਜਾਂਦਾ ਮੂਹਰੋਂ ਸ਼ਾਫਟ, ਤੇ ਉਹ ਤੇ ਨਜਾਇਜ਼ ਐਵੇਂ ਧੱਕਾ ਹੋਈ ਜਾਂਦਾ ਕਰਾਸ ਨਾ। ਬਾਕੀ ਜਿਵੇਂ ਪਿਛਲੇ ਸਾਲ ਤੁਹਾਨੂੰ ਦੱਸਿਆ ਸੀ ਆਪਾਂ ਲਿਫਟ ਵਾਸਤੇ ਇਹ 36 30 ਦੀਆਂ ਲਿੰਕਾਂ ਲੰਮੀਆਂ ਹੁੰਦੀਆਂ, ਜਿਹੜੇ ਆ ਚੱਪੂ ਜੇ ਆ, ਇਹ ਐਤਕੀ ਆਪਾਂ ਐ ਥੱਲੇ ਨੂੰ ਕਰਕੇ ਪਾ ਲਏ, ਅੱਗੇ ਆਪਾਂ ਤਾਂਹ ਨੂੰ ਪਾਏ ਸੀ। ਤੇ ਇਹਦੇ ਨਾਲ ਕੀ ਹੈ, ਇਹ ਚੱਪੂ ਜੇ ਹੁਣ ਥੱਲੇ ਪਾਏ ਆ ਤਾਂ 4-5 ਉਂਗਲਾਂ ਇਹ ਟਰੈਕਟਰ ਦੇ ਨੇੜੇ ਹੋ ਗਿਆ। ਤੇ ਜੇ ਮੰਨ ਲਓ ਇਹ ਜਿੱਥੇ ਕੰਪਨੀ ਨੂੰ ਫਿੱਟ ਆਉਂਦੇ ਆ ਚੱਪੂ ਜੇ ਹਨਾ, ਆਹ ਬਰਾਕਟਾਂ ਜਿਹੀਆਂ, ਉੱਥੇ ਆਹ ਵੇਟਾਂ ਤੇ ਬੀਜਦਾ ਨਹੀਂਗਾ, ਉੱਥੇ ਮੂਹਰੇ ਗੱਟਾ ਰੱਖਣਾ ਪੈਂਦਾ, ਇੰਨਾ ਕੁ ਫਰਕ ਪਿਆ। ਤੇ ਇਹਨੂੰ ਹੋਰ ਨੇੜੇ ਕਰਨਾ ਹੋਵੇ ਤਾਂ ਆਪਾਂ ਇੱਕ ਸਾਲ ਹੋਰ ਪਿਆ ਹਜੇ, ਉਹ ਪਿਛਲਿਆਂ 'ਚ ਪਾ ਸਕਦੇ ਆ, ਪਰ ਉਹਦੇ ਵਾਸਤੇ ਆਪਣੀਆਂ ਜਿਹੜੇ ਸੰਗਲ ਆ ਇਹ ਦੋਵੇਂ ਟਾਈਟ ਹੋਣ, ਕਿਉਂਕਿ ਫਿਰ ਲਿੰਕ ਤੇ ਅਸਰ ਪੈਂਦਾ। ਜਦੋਂ ਉਹਦੇ ਵਿੱਚ ਲਿੰਕ ਡੂੰਘੀ ਜ਼ਿਆਦਾ ਵੜ ਜਾਂਦੀ ਹੈ ਤੇ ਫਿਰ ਉਧਰਲੀ ਪੈਨ ਤੇ ਵੀ ਜ਼ੋਰ ਪੈਂਦਾ ਲਿੰਕ ਦੇ, ਤੇ ਲਿੰਕ ਨੂੰ ਵਿਚਾਲਿਓ ਵੀ ਉੱਤੇ ਬੈਠੇ ਡਰਾਈਵਰ ਨੂੰ ਪਤਾ ਲੱਗਦਾ ਵੀ ਐ ਮਰੋੜਦਾ ਵੀ ਜਦੋਂ ਸਾਈਡ ਨੂੰ ਝਟਕਾ ਪਾਉਂਦਾ। ਫਿਰ ਸੰਗਲ ਟਾਈਟ ਕਰਕੇ ਆਪਾਂ ਅਗਲੇ 'ਚ ਪਾ ਸਕਦੇ ਹਾਂ, ਤੇ ਇੱਥੇ ਮੰਨ ਲਓ ਵੀ 2-3 ਉਂਗਲਾਂ ਹੋਰ ਟਰੈਕਟਰ ਦੇ ਨੇੜੇ ਆ ਜਾਊਗਾ।
ਤੁਸੀਂ ਮੰਨੋ ਵੀ ਕੋਈ ਬੀਜ ਜੋਗਾ ਵਜਨ ਆ ਜਿਹੜਾ ਉਹ ਹੋਰ ਟਰੈਕਟਰ ਮੰਨਣੋਂ ਹਟ ਜੂਗਾ, ਵੀ ਇੰਨਾ ਫਰਕ ਪੈ ਜਾਂਦਾ। ਬਾਕੀ ਹੋਰ ਇਹਦੀਆਂ ਕੋਈ ਸਾਨੂੰ ਤਾਂ ਬਾਹਲਾ ਚੱਜ ਨਹੀਂ। ਇਹ ਹੈਗੀ ਹੈ ਜੀ NFL ਦੀ ਕਣਕ, ਇਸ ਤਰ੍ਹਾਂ ਦਾ ਬੀਜ ਹੈ, ਸਾਫ ਸੁਥਰਾ ਬੀਜ ਹੈ। ਮਾੜਾ ਮੋਟਾ ਤਾਂ ਵਿੱਚ ਐਂ ਆ ਹੀ ਜਾਂਦੇ ਆ ਟੁੱਟੇ ਦਾਣੇ ਜਿਹੇ। ਤੇ ਮੇਰੇ ਹੱਥ ਨੂੰ ਕਰਿਓ ਇਗਨੋਰ, ਕਿਉਂਕਿ 5 ਦਿਨ ਹੋ ਗਏ ਕਾਲੇ ਤੇਲ 'ਚ ਤੁਰੇ ਫਿਰਦੇ ਆ, ਤਾਂ ਨਹੁੰ ਨੂੰਹਾਂ 'ਚ ਮਿੱਟੀ ਹੋ ਸਕਦੀ ਜੱਟਾਂ ਦੇ ਪੁੱਤਾਂ ਦੇ। ਆਹ ਵਿੱਚ ਮਾੜਾ ਮੋਟਾ ਹੈਗਾ, ਇਹ ਸੁਸਾਇਟੀ 'ਚੋਂ ਚੱਕਿਆ। ਆਹ ਵਿੱਚ ਦਾਣਾ ਕਾਲਾ ਵੀ ਆ ਗਿਆ ਲੈ। ਚਲ ਕੋਈ ਨਹੀਂ, ਜਦੋਂ ਉਦੋਂ ਪਰਖੀ ਲਾਈ ਉਦੋਂ ਹੈ ਨਹੀਂ ਸੀ ਕਾਲਾ ਦਾਣਾ। ਤੇ ਇਹ ਆਮ ਬੰਦੇ ਨੂੰ ਤਾਂ ਭੁਲੇਖਾ ਹੀ ਪੈ ਜਾਂਦਾ ਵੀ ਡਾਈ ਹੈ, ਵੀ ਇਹ ਡਾਈ ਹੈ ਕਿ ਕਿਸਾ ਉਹ ਹੈ, ਕੀ ਆਂਹਦੇ ਹੁੰਦੇ ਆ, ਬੀਜ ਹੈ, ਕਿਉਂਕਿ ਉਹੀ NFL ਦੀ DAP ਵੀ ਆਉਂਦੀ ਹੈ ਤੇ ਯੂਰੀਆ ਵੀ ਆਉਂਦੀ ਕਿਸਾਨ ਦੀ। ਚੱਲੀਏ ਜੀ?
ਹਾਂਜੀ ਸਰ।
ਸਰ, ਹੁਣ ਆਹ ਗੇੜਾ ਨਾਲ ਲਵਾ ਦਿਓ।
ਤੇਰੇ ਨਾਲ ਲਵਾਉਣਾ।
ਜਦੋਂ ਆਪਾਂ ਹੁਣ ਡਾਈ ਪਾਈ, ਉਦੋਂ ਬਾਅਦ ਤੁਸੀਂ ਫਿਰੀ ਜਾਂਦੇ ਆਹ ਡਾਈ ਦਾ। ਹੁਣ ਆਹ ਗੇੜਾ ਜਾ ਕੇ ਤੇ ਮੱਥਿਆਂ ਕੁ ਜੋਗੀ ਜੇ ਵੱਜ ਗਈ ਤਾਂ ਸਮਝ ਲਾ ਇਹ ਕਿੱਲੇ ਦੀ 50 ਕਿੱਲੋ ਪਾਉਂਦਾ, ਯਾਨੀ 2 ਕਿੱਲੇ ਬੀਜੇ ਗਏ।
ਤੱਕ ਤੋਂ ਥੋੜੀ ਜਿਹੀ ਉੱਪਰ ਜਾ ਕੇ ਤੇਰੀ ਸਹੀ
ਇਹ ਤਾਂ ਹੁਣ ਮੈਂ 4 ਤੇ ਕਰ ਦੇਣਾ ਨਾ ਨਿਸ਼ਾਨੀ, ਚੌਕੇ ਦਾ ਹਿਸਾਬ ਲਾ ਦਿੰਨੇ 40 ਦਾ, ਉਹਨੂੰ 4 ਤੇ ਕਰ
40 ਦਾ ਤੈਨੂੰ ਮੈਂ ਉਦੋਂ ਆਖਿਆ 40 ਦਾ ਹਿਸਾਬ ਲਾਇਆ, ਤੈਨੂੰ ਲੋੜ ਹੀ ਨਹੀਂ ਬਣੀ ਕਾਹੇ ਦੀ। ਪੂਰਾ ਵੱਧ ਹੀ ਪਿਆ ਕਰਨਾ ਮਨ ਤੋਂ।
ਨਹੀਂ ਨਹੀਂ, ਫਿਰ ਬਾਹਲਾ ਪੈਣਾ ਸੀ, ਊਂ ਚੌਕੇ ਤੇ ਕਰ ਦਿੰਨੇ ਆ ਉਹਨੂੰ। ਜਿਵੇਂ ਹੁਣ ਆਹ 3 ਤੇ ਆ, ਤੇ ਇਹਨੂੰ ਜੇ 5 ਤੇ ਕਰ ਦਿੰਦੇ ਨੇ ਤਾਂ ਪਾ ਦੇਣੀ 80 ਕਿੱਲੋ। ਹੁਣ ਇੱਥੇ 3 ਤੇ 50 ਪਾਈ ਆਉਂਦੀ ਆ ਇਹ ਇਧਰੋਂ। ਹਾਂ, ਇਹ ਪੈਮਾਨਾ ਉੱਥੇ ਕਰ ਦੇਣਾ, ਹਾਵੀ ਕਰ ਲਾ ਭਾਵੇਂ, ਹਾਵੀ 3 ਤੇ ਹੀ ਆ ਹੁਣ।
ਹਾਂ।
ਤੇ ਇਹਨੂੰ 4 ਤੇ, ਪੈਮਾਨਾ 4 ਤੇ ਕਰਨਾ ਸੂਈ ਨੂੰ। ਊਂ ਮਸ਼ੀਨ ਤਾਂ ਉੱਥੇ ਹੀ ਰੱਖਣੀ ਆ ਜਿੱਥੇ ਹੈਗੀ ਆ।
ਹਾਂ, ਹਾਂ, ਹਾਂ।
ਇਹ ਹੁਣ ਡਾਈ ਆਪਣੇ ਕੋਲੇ ਇੰਨੀ ਪਈ ਤੇ ਉਹ ਜੀ ਇੱਕ ਗੇੜਾ ਉਰੇ ਪਾਈ ਸੀ ਹਨਾ। ਲੈ ਹੁਣ ਪੰਜ ਦਾ ਕੋਈ ਆਸਾ ਪਾਸਾ ਤਾਂ ਹੈ ਨਾ, 50 ਤੋਂ ਕੋਈ ਕਿੱਲੋ ਉਧਰ ਉਧਰ ਹੋ ਸਕਦੀ ਹੈ, ਪਰ ਉਵੇਂ ਨਹੀਂ ਹੁਣ ਬਈ ਬਾਹਲੀ ਵੱਧ ਜੂਗੀ। ਅੱਗੇ ਤਾਂ ਸਾਲਾ ਆਈਡੀਆ ਹੀ ਕੋਈ ਨਹੀਂ ਸੀ, ਆਉਂਦੇ ਸਾਲ ਨੂੰ ਭੁੱਲ ਜਾਈਦਾ ਸੀ।
ਇਹਦਾ ਇਹ ਨਜ਼ਾਰਾ, ਭਾਵੇਂ ਸੜਕ 'ਚ ਵਹਾ ਦਿਓ ਸਾਲੇ ਨੂੰ, ਰੋਟਾਵੇਟਰ ਹੁੰਦਾ ਉਹਨੇ ਬੁੜਕ ਹੀ ਜਾਣਾ ਸੀ। ਬਾਕੀ ਆਪਾਂ ਪਈ ਤੇ ਤਾਂ ਮਾਰਦੇ ਹੀ ਰਹੀਦਾ, ਬੋਲੀ ਆ ਇਹ, ਉਹ ਤੇ ਘੱਟ ਮਾਰਿਆ। ਲੈ ਵੀ ਮਿੱਤਰੋ ਜੋੜਤਾ, ਅੱਜ ਇਹਦੇ ਨਾਲ ਵਾਹ ਕੇ ਜਾਣੇ ਆ 5 ਕਿੱਲੇ ਤੇ ਮੱਥੇ ਮੁੱਥੇ ਲਾ ਕੇ 7 ਕਿੱਲਿਆਂ ਨੂੰ ਮੜ ਜਾਣਾ। ਤੇ 5:30 6 ਵੱਜ ਗਏ ਆ, ਹਨੇਰਾ ਹੋ ਚੱਲਿਆ ਤੇ ਅੱਖਾਂ 'ਚ ਧੂੰਆਂ ਬਹੁਤ ਪਈ ਜਾਂਦਾ ਤੇ ਤਵੀਆਂ ਫੁੱਲ ਖੋਲੀਆਂ। ਆਹ ਦੇਖ ਲਓ ਪਟਾਈ ਦੇਖੋ ਕਿੰਨੀ ਆ, ਬਹਿੰਦੀਆਂ ਤੁਰੀਆਂ ਨੇ। ਦੋ ਧਰੇ ਆ ਵਿਚਾਲੇ ਗੱਟੇ, ਕਿਉਂਕਿ ਕਿਤੇ ਕਿਤੇ ਤਰਦੀਆਂ ਈ। ਅੱਜ ਪਹਿਲੇ ਚ ਵਾਹੁਣੇ ਆ, ਟਾਪ ਲੋ ਥੋੜੀ ਜਿਹੀ ਆਵਾਜ਼ ਜੀ ਬਾਹਲੀ ਪਾੜਦਾ ਹੁੰਦਾ ਤੇ ਤੇਲ ਜ਼ਿਆਦੇ ਖਾਂਦਾ ਸਾਲਾ। ਇਹ ਆਪਣਾ ਉਹਦਾ ਯਾਰ ਮਿੱਤਰ ਵੀ ਲਈ ਫਿਰੇ, ਪਰ ਐ ਨਹੀਂ ਪਤਾ ਤੇਲ ਉਹਨਾਂ ਨੇ ਪਾਇਆ ਕਿ ਨਹੀਂ। ਤੇ ਇਹਨੇ ਅੱਧੀ ਟੈਂਕੀ ਕਰਤੀ, 10 ਉਂਗਲਾਂ ਤੇਲ ਰਹਿ ਗਿਆ। 3.5 ਕਿੱਲੇ ਸੁਹਾਗਾ ਮਾਰਿਆ ਤੇ 3.5 ਕਿੱਲੇ ਤਵੀਆਂ ਮਾਰੀਆਂ। ਮੈਨੂੰ ਲੱਗਦਾ ਜ਼ਿਆਦੇ ਖਾ ਗਿਆ ਇਹ, ਪਰ ਹੋ ਸਕਦਾ ਐ ਤਾਂ ਉਹ ਮਿੱਤਰ ਨੇ ਵੀ ਨਾ ਪਾਇਆ ਹੋਵੇ, ਉਹ ਵੀ ਸਾਰਾ ਦਿਨ ਚਲਾਈ ਫਿਰੇ ਆ, ਪਰ ਮੈਨੂੰ ਲੱਗਦਾ ਵੀ ਜਿਵੇਂ ਜ਼ਿਆਦੇ ਖਾਂਦਾ। ਹੁਣ ਉੱਤੇ ਦੋ ਗੱਟੇ ਮਿੱਟੀ ਦੇ ਧਰੇ ਆ ਵਿਚਾਲੇ, ਬੁੜਕਦੀਆਂ ਬਾਹਲੀਆਂ ਸੀਗੀਆਂ ਇਹ ਤੇ ਮਗਰਲਾ ਪਾਸਾ ਕਿਤੇ ਕਿਤੇ ਤਰਦਾ ਏ। ਜੇ ਇਕੱਲਾ ਹੀ ਮਗਰ ਰੱਖ ਦਿੰਨੇ ਆ ਫਰੇਮ ਤੇ ਤਾਂ ਫਰੇਮ ਵਿਚਾਲਿਓਂ ਟੁੱਟਣ ਦਾ ਡਰ ਹੁੰਦਾ ਪੁਰਾਣੀਆਂ ਤਵੀਆਂ ਦਾ। ਤੇ ਹਲਾ ਬਾਬੇ ਦੀ ਮਿਹਰ ਨਾਲ ਠੀਕ ਆਈ ਜਾਂਦੇ ਆ। 3 ਕਿੱਲੇ ਉਸਰੀ ਆ ਤੇ ਲਾਈਟ ਦਾ ਕਿੱਲਾ ਮੱਥਾ ਵੀ ਨਹੀਂ ਜਾਂਦੀ ਗੀ, ਬਸ ਐ ਸਾਈਡ ਨੂੰ ਵੇਖ ਕੇ ਵਲੀ ਦਾ, ਐ ਪੂਰੇ ਪੂਰੇ ਆਈ ਜਾਂਦੇ ਆ ਇਹ ਤਾਂ। ਆਵੇ ਪੂਰੇ ਇੱਕ ਗੇੜੇ ਦਾ ਛੱਡਿਆ ਹੀ ਆ ਮੰਨ ਲਾ, ਤੇ ਇੱਕ ਦਾ ਹੀ ਬਚਿਆ ਮਗਰ, ਤਿੰਨਾਂ ਗੇੜਿਆਂ ਦਾ ਸੀ ਟੋਟਲ। ਇਹ ਵਾਹੁਣ ਨੂੰ ਮਿੱਤਰੋ 3630 ਨਾਲ ਹੀ ਵਾਹ ਸਕਦੇ ਆ, ਬਸ Super seedar ਹੀ ਕੱਢਣਾ, ਪਰ ਆਖੀ ਦਾ ਚੱਲ ਕਿਉਂ ਕੱਢਣਾ, ਇੱਕ ਤਾਂ ਟਿਕਿਆ। ਬਾਕੀ ਅੱਜ ਤੱਕ ਤਾਏ ਚਾਚੇ ਮੰਨ ਲਓ ਆਪਾਂ ਤਾਂ ਚੱਲ ਠੇਕੇ ਤੇ ਦਿੰਦੇ ਸੀ, ਤੇ ਚਾਚੇ ਕਹੀ ਆਪਣਾ ਆਹ ਮਾੜਾ ਮੋਟਾ ਜਿੰਨੀ ਕੁ ਆਪਾਂ 3-4 ਕਿੱਲੇ ਰੱਖਦੇ ਹੁੰਦੇ ਸੀ ਪੈਲੀ ਖਾਣ ਖੂਣ ਜੋਗੀ ਕਣਕ, ਤੇ ਉਹ ਮੰਨ ਲਓ ਚਾਚੇ ਵਰਗੇ ਹੀ ਵਾਹੁੰਦੇ ਹੁੰਦੇ ਸੀ ਤੇ ਉਹ ਵੇਂਹਦੇ ਹੁੰਦੇ ਸੀਗੇ, ਇਹਦੇ ਤੇ ਰਹੀਦਾ ਸੀ, DI ਤੇ ਹੁੰਦਾ ਸੀ, ਤੇ ਵੀ ਉਹ ਇਹਨਾਂ ਨਾਲ ਹੀ ਵਾਹ ਵਾਹ ਕੇ ਇੱਥੋਂ ਤੱਕ ਆਏ ਆ। ਅੱਜ ਸੁੱਖ ਨਾਲ ਸਾਰਿਆਂ ਕੋਲੇ ਵੱਡੇ ਟਰੈਕਟਰ ਆ, ਤੇ ਚੱਲ ਆਪਾਂ ਨੂੰ ਵੀ ਐਂ ਹੁੰਦਾ ਵੀ ਆਪਾਂ ਹੀ ਵਾਹ ਕੇ ਵੇਖ ਗਏ ਯਾਰ, ਵੀ ਪਿਓ ਦਾਦੇ ਸਾਰੇ ਇਹਨਾਂ ਨੂੰ ਹੀ ਬਹੁਤ ਤਕੜੇ ਸਮਝਦੇ ਸੀ, ਤੇ ਅੱਜ ਇਹ ਟਰੈਕਟਰਾਂ ਨਾਲ ਤਾਂ ਹੀ ਵਾਹੁਣ ਦਾ ਸਵਾਦ ਆਉਂਦਾ। ਮੈਂ ਪੂਰਾ ਜੀ ਲਾ ਕੇ ਵਾਹੁਣਾ ਅੱਜ, ਮੈਂ ਪੂਰੇ ਪਿਆਰ ਨਾਲ ਵਾਹੀ ਜਾਂਦਾ ਨਾ। ਇਹ 9 ਕਿੱਲੇ ਥਾਂ ਹੈ, 9 ਚੋਂ 5 ਤਾਂ ਪੱਕਾ ਹੀ ਵਾਹੁਣਾ, ਹੋ ਸਕਦਾ ਸਾਰੇ ਹੀ ਵਾਹਵਾਂ, ਪਰ ਮੈਂ ਕੋਈ ਨਹੀਂ, ਐ ਸਵਾਦ ਲੈਣਾ ਆਪਾਂ ਵੀ। ਤੇ ਰੋਟੀ ਪਾਣੀ ਆ ਗਿਆ, ਛਕਦੇ ਆ। ਇੰਜਨ ਕੋਲੇ ਖੜ ਕੇ ਠੰਡ ਬਹੁਤ ਆ ਜਿਹੜੀ ਗੱਲ ਆ। ਅੱਜ ਬਹੁਤ ਜ਼ੋਰ ਲੱਗੀ ਜਾਂਦਾ ਵਿਚਾਰੇ ਦਾ ਯਾਰ।
ਮੰਨ ਲਓ ਹੁਣ ਰੇਸ ਜ਼ਿਆਦੇ ਕਰੀਏ, ਪਹਿਲਾਂ ਤਾਂ ਮੈਂ ਸਲੋ ਵਾਹ ਰਿਹਾ ਸੀ, ਪਹਿਲਾਂ ਤਾਂ ਬਹੁਤ ਘੱਟ ਰੇਸ ਸੀਗੀ, ਹੁਣ ਹੀ ਥੋੜਾ ਜਿਹਾ ਤੁੰਨਿਆ ਵਿਚਾਰੇ ਨੂੰ। ਚਲ ਹਲਾ ਵਾਲੀ ਹੈ ਯਾਰ। ਲਓ ਜੀ, ਵਾਹਿਗੁਰੂ ਕਰੇ ਮਿਹਰ। ਪਾਉਣ ਲੱਗਿਆ ਚਾਲੇ, ਰਾਤ ਵਾਹ ਕੇ ਆਂਦਾ ਸੀ ਤੇ ਹੁਣ ਬੀਜਦੇ ਆ। ਅੱਗੇ ਬਾਬੇ ਉਹ ਕੁਛ ਜ਼ੀਰੋ ਨਾਲ ਬੀਜ ਦਿਆਂਗੇ, ਇਹਨੂੰ ਵਾਹ ਕੇ ਬੀਜਾਂਗੇ, ਕਿਉਂਕਿ ਇਹਦੇ 'ਚ ਇੱਕ ਤਾਂ ਮਿਹਨਤ ਹੋਈ ਹੁੰਦੀ ਆ ਟਰਾਲਿਆਂ ਦੀ, ਗੱਠਾਂ ਗੁੱਠਾਂ ਵਾਲਿਆਂ ਦੀ, ਤੇ ਬਾਕੀ ਹੋ ਸਕਦਾ ਮੌਕੇ ਤੇ ਇਹਦੇ 'ਚ ਵੀ ਜ਼ੀਰੋ ਹੀ ਮਾਰ ਦਈਏ ਜੇ ਗਿੱਲ ਘੱਟ ਹੋਈ ਤਾਂ। ਰਾਤ ਆਹ ਵਾਹ ਕੇ ਗਏ ਸੀ ਤੇ ਇਹਦੇ ਤੋਂ ਪਹਿਲਾਂ ਉਹ ਵਾਹਿਆ ਸੀ ਲੰਮਾ 3 ਕਿੱਲੇ ਉਸਰੀ, ਕੁਛ ਨਹੀਂ ਦੀਂਹਦਾ ਭਾਲਦਾ ਸੀ। ਹੁਣ ਉਹ 4 ਕਿੱਲੇ ਨਾਲ ਠੇਕੇ ਤੇ ਆ, ਉਹਦੇ 'ਚ ਜ਼ੀਰੋ ਮਾਰਾਂਗੇ। ਬੰਦਿਆਂ ਦੀ ਸ਼ਾਰਟੇਜ ਆ, ਉਹਦਾ ਸੁਹਾਗਾ ਮਾਰਦਾ ਨਾਲੇ ਬੀਜ ਪਾਉਂਦਾ। ਜਿਹੜੇ ਆ ਕਰਚਾ ਕੁਰਚਾ ਇਹ ਦਾਣੇ ਸਿੱਟਣੇ ਆਪ ਨੂੰ ਸਿੱਟਣੇ ਪੈਂਦੇ ਹੁਣ। ਅੱਜ ਤਾਂ ਇੰਨਾ ਕੱਸ ਉਧਰ ਆਲੂਆਂ ਤੇ ਸਪਰੇਅ ਲੇਟ ਹੋ ਗਈ, ਆਲੂ ਉੱਗਰ ਆਏ, ਉਹ ਵੀ ਕਿਸੇ ਨੇ ਫੋਨ ਕਰਿਆ, ਆਪ ਤੋਂ ਤਾਂ ਗੇੜਾ ਮਾਰਨ ਦਾ ਹੀ ਟਾਈਮ ਲੱਗਿਆ। ਤੇ ਹੁਣ ਸਪਰੇਅ ਕਰਾਂਗੇ ਹੁਣ 5 ਕਿੱਲੇ ਦੀ ਤੇ ਬਾਕੀ ਵਾਹਣ ਫੇਰ ਵਾਹਾਂਗੇ। ਉਹ ਤੇ ਸੁਹਾਗਾ ਮਾਰ ਕੇ ਰੱਖ ਕਹਿੰਦਾ ਜ਼ੀਰੋ ਨਾਲ ਫੇਰ ਬੀਜਾਂਗੇ, ਹੁਣ ਲੇਟ ਹੋਈ ਜਾਂਦੇ ਆ। ਜਿਵੇਂ ਆਹ ਪਰਾਲੀ ਜ਼ਿਆਦੇ ਆ ਜਾਂਦੀ, ਇੱਥੇ ਜ਼ਿਆਦੇ ਸੜਦੀ ਆ। ਲਓ ਜੀ, ਪ੍ਰਸ਼ਾਦਾ ਪਾਣੀ ਛਕ ਲਿਆ, ਸ਼ਹਿਰੋਂ ਦਵਾਈ ਫੜਨ ਬਾਪੂ ਨੂੰ ਭੇਜਣਾ ਪੈਣਾ, ਉਹ ਸੁਹਾਗਾ ਮਾਰੀ ਜਾਂਦੇ ਆ ਜੇ। ਬੰਦੇ ਦੀ ਘਾਟ ਹੋਣ ਕਰਕੇ, ਬੰਦੇ ਦੀ ਕਰਕੇ ਤੇ ਸਾਰਾ ਸਿਸਟਮ ਆਪ ਨੂੰ ਹੀ ਕਰਨਾ ਪੈਂਦਾ। ਦਾਣੇ ਦੂਣੇ ਕਰਚੇ ਜੋ ਵੀ ਹੁਣ ਆਪ ਹੀ ਸੁੱਟੀ ਜਾਂਦੇ ਆ। ਤੇ ਮਗਰ ਤੁਰਨ ਦੀ ਤਾਂ ਵੈਸੇ ਇਹਨੂੰ ਲੋੜ ਨਹੀਂ ਪੈਂਦੀ Super seedar ਨੂੰ ਜ਼ਿਆਦੇ। Super seedar ਦਾ ਨਜ਼ਾਰਾ ਵੇ, ਇਕੱਲੇ ਆਪਾਂ ਬੀਜਦੇ ਫਿਰਦੇ ਆ, ਇਕੱਲੇ ਹੀ ਉਹ ਬੀਜਦਾ ਫਿਰਦਾ। ਬਣਾਈ ਜਾਂਦਾ ਸੀ।
ਹੂੰ।
ਮੈਂ ਕਿਹਾ ਯਾਰ ਇੱਕ ਗੇੜਾ ਤਾਂ ਲਵਾਊਗੇ ਤਾਂ ਅੱਧ ਚ ਹੀ ਮੁੱਕ ਗਈ, ਹੁਣ ਫੇਰ ਆਏ ਨੂੰ ਜਾਣਾ ਪੈਣਾ।
ਗਿਆ ਵਿਆਹ ਵੀ ਠੰਡ ਵਾਲੇ ਆ ਕੋਟਲੀ ਤੋਂ ਐ ਵੀ ਵੇਖ।
ਉਸਰੀ ਵਾਲੀ ਲੰਮੀ ਆ ਆਪਣੇ ਹਿਸਾਬ ਨਾਲ। ਆਏ ਤਾਂ ਉਸਰੀਆਂ ਬਹੁਤ ਲੰਮੀਆਂ। ਹੁਣ 5 ਕਿੱਲਿਆਂ ਤੇ ਉਸਰੀ ਪਈ ਐ, ਉਹਨਾਂ ਕਿੱਲਿਆਂ ਦਾ ਟੱਕ ਐ। ਤੇ ਜੇ ਮੇਰੇ ਹਿਸਾਬ ਨਾਲ ਕਰਚਿਆਂ 'ਚ ਬੀਜਣੀ ਹੋਵੇ ਤਾਂ ਇਹ ਟੱਕ ਦੇ ਵਿੱਚ ਮਗਰ ਮਗਰ ਉੱਗਰ ਲੱਗ ਜੂਗੀ ਜਿੱਦੇ ਨੂੰ ਸਿਰੇ ਜਾਊਗਾ ਟਰੈਕਟਰ।
ਹੋਰ
ਦਿਹਾੜੀ 'ਚ 4-5 ਕਿੱਲੇ ਦਾ ਬੀਜਦਾ ਤੇ 19 ਕਿੱਲੇ ਨੂੰ ਮੰਨ ਲਾ ਤੂੰ 4-5 ਦਿਨ ਲਾ ਦੂ, ਉਹਨੂੰ ਮਗਰ ਢੰਗੂਰ ਵੱਜ ਜਾਣੇ।
ਹੋਰ ਵੱਜੇ ਹੀ ਪਏ ਜਿਹੜੇ ਵੱਟਾਂ ਪਾਉਣ ਵਾਲੀਆਂ।
ਸੋਹਣਿਆ, ਇਹ ਆਪਣਾ ਟਾਈਮ ਲਾਊ, ਟਰੈਕਟਰ ਬੰਦ ਹੀ ਕਰ ਲਗੇ।
ਬਾਈ ਇਹ ਸੋਹਣਾ
ਆ ਜਾ ਕਰਾ ਦਾ ਉਹਦਾ ਲੇਟ ਬਹੁਤ ਆ ਆਪਾਂ। ਤੀਜੇ ਨੂੰ ਜਾ, ਤੀਜੇ ਦਾ ਪੂਰੀ ਮਿੱਟੀ ਲਾ ਕੇ ਆਉਂਦਾ ਹਿਸਾਬ ਜਿਹਦੀ ਰੇਸ ਤੇ, ਕਿਉਂਕਿ ਕਾਹਲੀ ਆਉਂਦੇ ਆ ਫਿਰ ਥੋੜੀ ਜਿਹੀ ਆਲੂ ਦਾ ਮਹੀਨਾ ਲੇਟ ਹੋ ਜਾਏਗਾ। ਹੁਣ ਬਾਬੇ ਜਾਂਦੇ ਆ ਆਲੂਆਂ ਤੇ ਸਪਰੇਅ ਕਰਨ। ਲੈ ਵੀ ਮਿੱਤਰੋ, 5 ਕਿੱਲੇ ਥਾਂ ਬੀਜ ਕੇ 1:30 ਵਜੇ ਨੂੰ ਤੇ ਜਾ ਕੇ ਆਲੂਆਂ ਤੇ ਸਪਰੇਅ ਕਰਦੇ ਆ, ਡਰਮ ਡਰਮ ਪਾਉਣੇ ਆ ਤੇ ਉਹ ਜ਼ਰੂਰੀ ਹੈ ਕੰਮ। ਸਵੇਰੇ ਲਾਵਾਂਗੇ ਪਾਣੀ, ਕਣਕ ਫੇਰ ਹੀ ਵੇਖਾਂਗੇ ਹੁਣ ਜਿਹੜੀ ਰਹਿ ਗਈ। 4 ਕਿੱਲੇ ਤਾਂ ਇੱਥੇ ਰਹਿ ਗਈ, ਇਹਦਾ ਫਿਰ ਜ਼ੀਰੋ ਹੀ ਮਾਰਾਂਗੇ। ਦੂਜੇ ਪਾਸੇ ਹੀ ਵਾਹਣ ਸੁੱਕਾ, ਉਹ ਵੀ ਜ਼ੀਰੋ ਹੀ ਕਰਾਂਗੇ। ਆਹ ਡਿੱਗਣ ਵਾਲਾ ਕੋਈ ਕੰਮ ਗੱਟੇ ਤੇਰੇ ਬਸ। ਲੈ ਵੀ ਮਿੱਤਰੋ, ਆਲੂ ਦਾ ਵਾਕਈ ਉੱਗ ਰਿਹਾ। ਕਿੱਧਰ ਗਏ ਇਹਦੇ ਤਾਂ ਗਵਾਚ ਹੀ ਗਏ ਆ ਰਹੇ। ਤੇ ਚਲ ਹੁਣ ਆਪਾਂ ਸਪਰੇਅ ਦਾ ਕੰਮ ਨਿਬੇੜ ਕੇ ਲਿਆ ਕੇ। ਪੱਠੇ ਵੀ ਹੋਏ ਪਏ ਆ, ਵਾਢਾ ਵੂਢਾ ਨੀ ਲਾਇਆ। ਲਓ ਜੀ, ਕਹਿੰਦੇ ਸਪਰੇਅ ਕਰਨ ਆਏ ਆ ਤੇ ਬੜਾ ਔਖਾ ਕੰਮ ਜਿਹਾ। ਇੱਥੇ ਠਾਲ ਲਓ ਮਹਾਰਾਜ, ਇਹ ਬੈਗ ਲਾਵਾਂਗੇ ਆ ਪੁਲੀ ਤੇ, ਨਾਲ ਹੀ ਪਹੁੰਚ ਹੀ ਜਾਊ। ਲਾਉਂਦੇ ਸੀ।